ਮੈਂ ਤੁਹਾਡੇ ਮੱਦੇਨਜ਼ਰ ਨਹੀਂ ਦੱਸਣਾ ਚਾਹੁੰਦਾ ਕਿ ਕੱਲ ਥਾਣਾ ਤਲਵੰਡੀ ਸਾਬੋ ਵਿਖੇ ਇੱਕ ਰੁਕਾ ਮਸੂਲ ਹੋਇਆ ਸੀ ਜਿਸ ਤੇ ਸਾਡੇ ਜਿਹੜੇ ਤੁਰੰਤ ਐਸਐਚਓ ਤਲਵੰਡੀ ਸਾਬੋ ਤੁਰੰਤ ਉੱਥੇ ਫਿਰ ਮੌਕੇ ਤੇ ਗਏ ਐ ਤੇ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਜਿਹੜੀ ਤਲਵੰਡੀ ਸਾਬੋ ਵਿਖੇ ਸਥਿਤ ਹੈ ਉੱਥੇ ਇੱਕ ਜ਼ਮਾਬੇ ਦਾ ਸਟੂਡੈਂਟ ਹੈਗਾ ਸੀ ਉੱਤੇ ਕੁਝ ਵਿਕਤੀਆਂ ਨੇ ਹਮਲਾ ਕੀਤਾ ਸੀ ਜਿਸ ਤੇ ਚਲਦੇ ਉਹਨੂੰ ਤਲਵੰਡੀ ਸਾਬੋ ਹਸਪੀਟਲ ਵਿੱਚ ਲੈ ਕੇ ਆਇਆ ਗਿਆ ਸੀ ਤੇ ਜਿੱਥੋਂ ਗਾ ਫਰਕੀਮਜ਼ ਦਾ ਰੈਫਰ ਕਰ ਦਿੱਤਾ ਗਿਆ ਸੀ ਕੰਡੀਸ਼ਨ ਸੀਰੀਅਸ ਹੋਣ ਕਰਕੇ ਫਿਰ ਸਾਡੇ ਡੀਐਸਪੀ ਡੀ ਖੁਸ਼ਪੀ ਜੀ ਤੇ ਡੀਐਸਪੀ ਤਲਵੰਡੀ ਸਾਹਿਬ ਉਹ ਵੀ ਏਮਸ ਤੁਰੰਤ ਮੌਕੇ ਤੇ ਪਹੁੰਚੇ ਉੱਥੇ ਉਹਦੇ ਦੋਸਤ ਮਿੱਤਰ ਜਿੰਨੇ ਵੀ ਉਹਨੂੰ ਜਾਣਕਾਰ ਸੀ ਸੰਭਾਵਵੇ ਦੇ ਸਟੂਡੈਂਟ ਤੇ ਉਹਨੂੰ ਮਿਲੇ ਨੇ ਤੇ ਅਸੀਂ ਜਾਨਕੀ ਇਸ ਮੌਕੇ ਦੀ ਪੜਤਾਲ ਕਰਕੇ ਜਿਹੜੀ ਮੁੱਢਲੀ ਸੀ ਤੇ ਆਪਣੇ ਬਿਆਨਾਂ ਤੇ ਸਾਡੇ ਏਐਸਆਈ ਜਿਹੜਾ ਹੈਗਾ ਇੱਕ ਪਰਚਾ ਰੈਲੇਵੈਂਟ ਧਾਰਾਵਾਂ ਦੇ ਅਗੇਂਸਟ ਦੇ ਵਿੱਚ ਚਾਰਜੀਆਂ ਤੇ ਦਰਜ ਕਰਤਾ ਤੁਰੰਤ ਤੇ ਨਾਲ ਉਹਨਾਂ ਲਈ ਏਐਸਆਈ ਪੁਲਿਸ ਨੇ ਆਪਣੇ ਉਸ ਤਰ੍ਹਾਂ ਦੀ ਦਿਖਾਉਂਦੇ ਹੋਏ ਕਿ ਇੱਕ ਵਿਅਕਤੀ ਦੋਸ਼ੀ ਹੈ ਜਿਹੜਾ ਇਹਦੇ ਵਿੱਚ ਮੰਗੂ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਜਿਹੜੀ ਬਾਕੀ ਤਿੰਨ ਦੋਸ਼ੀ ਹੈਗੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਨੇ ਤੇ ਅਲੱਗ-ਅਲੱਗ ਦਿਸ਼ਾਵਾਂ 'ਚ ਗਈਆਂ ਨੇ ਤੇ ਆਸ ਹੈ ਕਿ ਅੱਜ ਦੀ ਤਰੀਕ 'ਚ ਉਹਨਾਂ ਨੂੰ 24 ਕਿਸੇ ਨਾ ਕਿਸੇ ਨੂੰ ਜਹੀ ਜ਼ਰੂਰ ਗ੍ਰਿਫਤਾਰ ਕਰ ਲਵਾਂਗੇ ਧੰਨਵਾਦ